ਦੋ ਪਰਿਵਾਰਾਂ ਦੇ ਵਿੱਚ ਲੜਾਈ ਹੋਈ ਆ। ਲੜਾਈ ਹੋਈ ਹੈ 13 ਤਰੀਕ ਦੀ ਸ਼ਾਮ ਦੀ ਗੱਲ ਹੈ, ਪਰ ਪੁਲਿਸ ਨੂੰ ਇਹਨਾਂ ਨੇ ਦਰਖਾਸਤ ਦਿੱਤੀ ਪਰਿਵਾਰ ਨੇ, ਅਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਰੀ ਇਹਨਾਂ ਤੇ, ਦੂਸਰੀ ਧਿਰ ਤੇ। ਪਰਿਵਾਰ ਹੁਣ ਇਸ ਵਕਤ ਸਹਿਮਿਆ ਹੋਇਆ ਤੇ ਡਰਿਆ ਹੋਇਆ। ਇਹਨਾਂ ਨੇ ਅੱਜ ਸਾਨੂੰ ਫੋਨ ਕਰਕੇ ਬੁਲਾਇਆ ਕਿ ਸਾਡੀ ਦਰਖਾਸਤ ਦਿੱਤੀ ਨੂੰ ਅੱਜ 5 ਦਿਨ ਹੋ ਗਏ ਆ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ, ਪਰ ਇਹ ਪਰਿਵਾਰ ਡਰਿਆ ਹੋਇਆ ਕਿ ਦੂਜੀ ਧਿਰ ਇਹਨਾਂ ਤੇ ਫਿਰ ਵੀ ਹਮਲਾ ਕਰ ਸਕਦੀ ਹੈ ਤੇ ਜਾਨੀ ਨੁਕਸਾਨ ਹੋ ਸਕਦਾ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕੀ ਘਟਨਾ ਹੋਈ ਹੈ ਤੇ ਕੀ ਗੱਲਬਾਤ ਹੋਈ ਆ। ਨਾਮ ਕੀ ਹੈ ਬਾਈ ਜੀ?
ਜਸਪਾਲ ਸਿੰਘ ਹੈ ਜੀ।
ਜਸਪਾਲ ਸਿੰਘ ਜੀ, ਇਹ ਜਿਹੜੀ 13 ਤਰੀਕ ਦੀ ਤੁਸੀਂ ਘਟਨਾ ਦੱਸ ਰਹੇ ਹੋ ਹੋਈ ਹੈ, ਕੀ ਗੱਲਬਾਤ ਆ ਸਾਰੀ ਇਹ?
13 ਨੂੰ ਇਹ ਹੈ ਜੀ, ਆਪਣੇ ਸਾਡੇ ਗਵਾਂਢੀ ਦਾ ਕੋਈ ਬੱਚੇ ਨਾਲ ਕੋਈ ਮਸਲਾ ਸੀ, ਰੱਬ ਜਾਣੇ ਕੋਈ ਵੀਡੀਓ ਪਾਉਣ ਦਾ ਕੀ ਸੀਗਾ।
ਜੀ। ਜੀ।
ਉਹ ਰਾਤ ਨੂੰ ਦੋ ਬੰਦੇ ਆਏ ਜੀ, ਇੱਕ ਬੱਬੂ ਨਾਂ ਦਾ, ਇੱਕ ਨਿੱਕਾ।
ਹੂੰ। ਜੀ।
ਨਿੱਕਾ ਸਨ of Janta Singh ji, ਉਹਦੀ ਪਿੰਡ ਦੇ ਵਿੱਚ ਐਡੀ ਬਹੁਤ ਵੱਡੀ ਦਹਿਸ਼ਤ ਹੈ।
ਹੂੰ।
ਉਹਨੇ ਇਸ ਤੋਂ ਪਹਿਲੇ ਵੀ ਦੋ ਤਿੰਨ ਹਮਲੇ ਕੀਤੇ ਆ।
ਜੀ।
ਉਹਨੂੰ ਕੋਈ ਪੁਲਿਸ ਦਾ ਖੌਫ ਨਹੀਂ ਗਾ ਜੀ।
ਹੂੰ।
ਇਸ ਕਰਕੇ ਜਦੋਂ ਸਾਡੇ ਗੁਆਂਢੀਆਂ ਨਾਲ ਆ ਕੇ ਲੜ ਰਿਹਾ ਸੀਗਾ, ਉਹ ਮੁੰਡਾ ਮਿਲਿਆ ਨਹੀਂ ਜੀ।
ਹੂੰ।
ਆ ਮੇਰੇ ਕੋਲੇ ਖੜਾ, ਇਹਨੂੰ ਵਿਚਾਰੇ ਨੂੰ ਉਮਰ ਦੇਖ ਲਓ ਇਹਦੀ, ਇਹਨੂੰ ਗਲੋਂ ਫੜ ਕੇ ਬਾਹਰ ਖਿੱਚਿਆ।
ਹੂੰ।
ਖਿੱਚ ਕੇ ਬਿਲਕੁਲ ਮੇਰੇ ਕੋਲੇ ਵੀਡੀਓ ਹੈ ਜੀ, ਜਿਹੜੀ ਬਾੜ ਦੇ ਵਿੱਚ ਇਹਨੂੰ ਜਿਵੇਂ ਕੁੱਤਾ ਬਿੱਲੇ ਨੂੰ ਢਾਈ ਬੈਠਾ ਹੁੰਦਾ ਐ ਢਾਈ ਬੈਠੇ ਸੀ।
ਹੂੰ।
ਅਸੀਂ ਉਹਨਾਂ ਨੂੰ ਕਿਹਾ ਵੀ ਦੇਖੋ ਜੀ, ਤੁਸੀਂ ਇੱਥੋਂ ਇੱਕ ਲੜਾਈ ਛੱਡੋ, ਹਟ ਜਾਓ, ਹਟ ਜਾਓ ਕਰੀ। ਅਸੀਂ ਬਹੁਤ ਜ਼ਿਆਦਾ ਅਸੀਂ ਕਹਿ ਤਾ ਜੀ ਵੀ ਤੁਸੀਂ ਕਿਉਂ ਸਾਨੂੰ ਗਵਾਹ ਬਣਾਉਣੇ ਸਾਡੇ ਬਾਹਰ, ਜੇ ਕੋਈ ਕੱਲ੍ਹ ਨੂੰ ਗੱਲ ਬਣ ਗਈ।
ਹੂੰ।
ਤਾਂ ਇਸ ਗੱਲ ਤੋਂ ਖੌਫ ਹੋ ਕੇ ਜੀ, ਉਸ ਤੋਂ ਬਾਅਦ ਇਹਨਾਂ ਨੂੰ ਛੱਡ ਕੇ ਜਿਹੜਾ ਦੂਸਰਾ ਬੰਦਾ ਜੀ, ਉਹਨੇ ਪਹਿਲਾਂ ਹੀ ਧਾਵਾ ਤਾਰਿਆ ਸੀ। ਉਹਦੇ ਕੰਧ ਤੇ ਕੱਪੜੇ ਪਏ ਆ, ਉਹਦੀ ਵੀ ਸਾਡੇ ਕੋਲੇ ਫੋਟੋ ਵੀਡੀਓ ਜੀ। ਤੜਕੇ ਉਹਦੀ ਮਾਂ 10 7 ਵਜੇ ਲੀੜੇ ਲੈ ਕੇ ਜਾਂਦੀ ਹੈ।
ਹੂੰ।
ਪੂਰਾ ਧਾਵਾ ਧਾਰ ਕੇ ਮੁੰਡੇ ਨੂੰ ਆਵਾਜ਼ ਮਾਰੀ, ਜਿਹਨਾਂ ਨੇ ਲੜਾਈ ਦਾ ਮਸਲਾ ਸੀ।
ਹੂੰ।
ਅਸੀਂ ਰੋਕਣ ਦੇ ਸੰਬੰਧ ਵਿੱਚ ਸਾਡੇ ਤੇ ਵੀ ਉਹਨੇ ਜੀ ਘਰੋਂ ਇੱਕ ਤਕੜਾ ਚੰਗਾ ਪੈਪ 'ਚ ਟੋਕਾ ਜਿਹੜਾ ਸਾਰੇ ਪਿੰਡ ਨੇ ਵੇਖਿਆ ਪਤਾ ਉਹਨੂੰ, ਉਹ ਲੈ ਕੇ ਆ ਕੇ ਬਿਲਕੁਲ ਮੇਰੇ ਬਾਹਰ ਜਾ ਕੇ ਹਮਲਾ ਕਰਨ ਆਇਆ ਜੀ ਉਹ।
ਹੂੰ।
ਉਹ ਤਾਂ ਮੇਰੀ ਸਿਆਣਪ ਸੋਚ ਗਈ, ਮੈਨੂੰ ਵੀ ਝੰਜੋਲਾ ਮਾਰ ਗਿਆ ਸੀ। ਮੁੰਡੇ ਨੂੰ ਕਹਿੰਦੇ ਬਾਹਰ ਕੱਢ, ਉਹ ਕਰ, ਉਹ ਕਰ।
ਹੂੰ।
ਪਰ ਮੈਂ ਉਹਨੂੰ ਕਿਹਾ ਨਹੀਂ ਵੀ ਤੂੰ ਧੱਕਾ ਮਾਰਿਆ, ਉਹ ਕਰਿਆ। ਮੈਂ ਆਪਦਾ ਬਚਤ ਰੱਖੀ, ਜੋ ਬੰਦੇ ਦਾ ਇੰਨਾ ਦਹਿਸ਼ਤ ਹੈ ਕਿ ਜਿਸ ਕਰਕੇ ਮੈਨੂੰ ਡਰ ਸੀ। ਕਾਰਨ ਉਸ ਤੋਂ ਬਾਅਦ ਅਸੀਂ ਜਾਂਦੇ ਸੀ ਚੌਂਕੀ 'ਚ ਦੱਸਿਆ ਹੀ 10 ਵਜੇ।
ਹੂੰ।
ਅਸੀਂ ਚੌਂਕੀ ਦੇ ਵਿੱਚ ਮਾਰ ਮਾਰ ਤੱਕ ਉੱਥੇ ਕੈਮਰਾ ਲੱਗਿਆ ਸੀ।
ਰਾਤ ਨੂੰ 10 ਵਜੇ ਗਏ ਆ?
ਰਾਤ ਦੇ 10 ਵਜੇ।
9 ਵਜੇ ਲੜਾਈ ਹੁੰਦੀ ਹੈ ਤੁਹਾਡੀ?
13 ਤਰੀਕ ਨੂੰ ਬਸ 9:15 9:30 ਦੇ ਕਰੀਬ ਸੀਗੇ ਜੀ ਅਸੀਂ, 10 ਕੁ ਮਿੰਟ ਜਾ ਹਾਂ, 2-3 ਕਿਲੋਮੀਟਰ ਹੈ।
ਚੌਂਕੀ ਨੇੜੇ ਤੇ 2-3 ਕਿਲੋਮੀਟਰ ਹੀ ਇੱਥੋਂ ਚੌਂਕੀ। ਹੂੰ।
ਅਸੀਂ ਜੀ ਜਾ ਕੇ ਪਹਿਲਾਂ ਬਹੁਤ ਜ਼ਿਆਦਾ ਬਾਹਰ ਖੜਕਾਇਆ, ਲੋਹੇ ਦਾ ਤਖਤਾ ਹੈ, ਪੂਰਾ ਖੜਕਾ ਹੋਇਆ, ਕੋਈ ਪੁਲਿਸ ਪ੍ਰਸ਼ਾਸਨ ਤੋਂ ਨਾ ਨਿਕਲਿਆ।
ਹੂੰ।
ਫਿਰ ਅਸੀਂ ਐਸਆਈ ਸਾਹਿਬ ਦਾ ਉੱਥੇ ਨੰਬਰ ਲਿਖਿਆ ਜੀ, ਉਹ ਲਾਇਆ ਜੀ।
ਹੂੰ।
ਫਿਰ ਉਹਨਾਂ ਨੇ ਸਾਨੂੰ ਗੱਲ ਤਾਂ ਸੁਣੀ, ਪਰ ਉੱਥੇ ਨਾ ਕੋਈ ਮੌਜੂਦਾ ਮੁਨਸ਼ੀ ਸੀ, ਇੱਕ ਹੋਰ ਸੀ ਮੇਰੇ ਖਿਆਲ ਨਾਲ, ਮੈਨੂੰ ਤਾਂ ਹੋਮਗਾਰਡ ਦਾ ਹੀ ਸਿਪਾਹੀ ਲੱਗਦਾ ਸੀ ਉਹ।
ਹੂੰ। ਹੂੰ।
ਉਹ ਵੀ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਪ੍ਰਮਾਤਮਾ ਨੂੰ ਪਤਾ, ਜਿਵੇਂ ਉਹਦਾ ਕੁਛ ਕੋਈ ਖਾਧਾ ਪੀਤਾ ਸੀ ਜਾਂ ਕਿਵੇਂ।
ਹੂੰ।
ਉਹਨੂੰ ਪੂਰੀ ਦਰਖਾਸਤ ਵੀ ਨਹੀਂ ਡਿਟੇਲ ਨਾਲ ਲਿਖਣੀ ਆਉਂਦੀ ਸੀ, ਲਿਖਦਾ ਸੀ ਜੀ। ਅਸੀਂ ਪਿਓ ਪੁੱਤ ਦੋਨੇ ਸਹਿਮੇ ਹੋਏ ਸੀ।
ਹੂੰ।
ਸਾਡੇ ਕੋਲੇ ਸਾਡੀ ਨੂੰਹ ਰਾਣੀ ਦਾ ਮਗਰੋਂ ਫੋਨ ਵੀ ਗਿਆ ਵੀ ਇਹ ਰਸਤੇ 'ਚ ਖੜੇ ਆ। ਅਸੀਂ ਉਹ ਮੁਲਾਜ਼ਮ ਨਾਲ ਗੱਲ ਵੀ ਕਰਾਈ।
ਹੂੰ।
ਉਹ ਮੁਲਾਜ਼ਮ ਕਹਿੰਦਾ ਵੀ ਕੋਈ ਨਹੀਂ, ਐ ਕੀ ਆ, ਹੈਗਾ ਨਾਲ ਜਸਪਾਲ। ਮੈਨੂੰ ਕਾਮਰੇਡ ਦੇ ਨਾਂ ਤੇ ਜਾਣਦੇ ਆ ਜੀ।
ਹੂੰ।
ਮੈਂ ਖੁਦ ਵੀ ਜ਼ਿੰਮੇਵਾਰ ਬੰਦਾ, ਇਹੋ ਜਿਹੀ ਗੱਲ ਨਹੀਂ।
ਹੂੰ।
ਚਲੋ ਜੀ, ਅਸੀਂ ਫੋਨ ਕੱਟ ਕੇ ਤੁਰ ਆਏ। ਅਸੀਂ ਜਦੋਂ ਰਸਤੇ ਤੋਂ ਆਪਦਾ ਆ ਗਏ ਤਾਂ ਅਸੀਂ ਇਹਦੇ ਘਰੇ ਵੜੇ ਜੀ। ਦੂਜੀ ਵਾਰ ਫਿਰ ਘਰੋਂ ਇੱਕ ਹੋਰ ਬਦਲਵਾਂ ਸੰਦ ਕਸੀਆ ਲੈ ਕੇ ਆ ਰਿਹਾ। ਕਸੀਆ ਲੈ ਕੇ ਆਇਆ, ਸਾਹਮਣੇ ਖੜਾ, ਉਹ ਵੀ ਸਾਡੇ ਕੋਲੇ ਵੀਡੀਓ ਹੈ ਜੀ। ਬਾਹਾਂ ਖਿਲਾਰ ਖੜਾ, ਪੂਰੀ ਬਦਮਾਸ਼ੀ ਵਿਖਾ ਰਿਹਾ ਉਹ ਬੰਦਾ, ਮੇਰੇ ਘਰ ਤੇ ਕਰਾ ਰਿਹਾ ਉਹ। ਇਸ ਕਰਕੇ ਜੀ ਅਸੀਂ ਪੁਲਿਸ ਨੂੰ ਦਰਖਾਸਤ ਦਿੱਤੀ ਨੂੰ ਅੱਜ 5 ਦਿਨ ਹੋ ਗਏ। 13 ਦੀ 10 ਵਜੇ ਰਾਤ ਨੂੰ ਕਿਹਦਾ ਜੀ ਕਰਦਾ ਜੀ ਬਾਹਰ ਨਿਕਲਣ ਨੂੰ? ਇੰਨਾ ਹਾਲਾਤ ਮਾੜੇ ਆ। ਅਸੀਂ 13 ਤਰੀਕ ਨੂੰ 10 ਵਜੇ ਪ੍ਰਸ਼ਾਸਨ ਕੋਲੇ ਬੇਨਤੀ ਕਰੀ ਜੀ। ਅਸੀਂ ਬਾਅਦ ਦੇ ਵਿੱਚ ਫੋਨ ਵੀ ਕਰੇ, ਉਹ ਪਿੰਡ ਗੇੜਾ ਮਾਰਦੀ ਆ, ਇੱਕ ਉਹ ਫਾਰਮੈਲਿਟੀ ਕਰਕੇ ਉਹ ਆਪਦਾ ਲੰਘ ਗਈ ਹੈ ਜੀ। ਹਾਲੇ ਤੱਕ ਸਾਡੀ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ ਸੁਣੀ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਬੰਦੇ ਤੇ ਲਾਜ਼ਮੀ ਤੌਰ ਤੇ ਇਹਨੂੰ ਇਹੋ ਜਿਹੀ ਨੱਥ ਪਾਈ ਜਾਵੇ, ਕਿਉਂਕਿ ਇਹ ਤੋਂ ਅਸੀਂ ਮੌਕੇ ਤੇ ਸਾਰੇ ਸਾਹਮਣੇ ਨਹੀਂ ਕਰ ਸਕੇ। ਬਹੁਤ ਜ਼ਿਆਦਾ ਪਰਿਵਾਰ ਪੀੜਤ ਹੈ, ਜਿਨ੍ਹਾਂ ਨੇ ਇਹਨਾਂ ਨੇ ਸੱਟਾਂ ਫੇਟਾਂ ਵੀ ਮਾਰੀਆਂ। ਇੱਕ ਇਸ ਤੋਂ ਪਹਿਲਾਂ ਪਿੰਡ ਬਰਗਾੜੀ ਦੀ ਮੁੰਡੇ ਤੋਂ ਫੜ ਕੇ ਦੋਸਤੀ ਦੀ ਕਰਕੇ ਚੇਨੀ ਗਲ ਚ ਪਾ ਕੇ ਉਹਦਾ ਤਕੜਾ ਰੌਲਾ ਪਾਉਂਦਾ ਰਿਹਾ ਜੀ, ਪੈਂਦਾ ਰਿਹਾ ਜੀ। ਕਾਫੀ ਟਾਈਮ ਤੋਂ ਬਰਗਾੜੀ ਵਿੱਚ ਪੰਚਾਇਤ ਪੈ ਕੇ ਦਰਖਾਸਤ ਦੇ ਕੇ ਉਹ ਇਹ ਤੋਂ ਨਿਬੇੜਿਆ ਜੀ। ਇਹ ਬੰਦਾ ਲੁੱਟ ਖੋਹ 'ਚ ਵੀ ਆਇਆ ਹੋਇਆ। ਇਸ ਕਰਕੇ ਸਾਨੂੰ ਇਸ ਬੰਦੇ ਤੋਂ ਬਹੁਤ ਜ਼ਿਆਦਾ ਖਤਰਾ ਹੈ ਜੀ, ਸਾਨੂੰ ਇਸ ਬੰਦੇ ਤੋਂ ਨਿਜਾਤ ਦਵਾਈ ਜਾਵੇ। ਦੂਜੀ ਸਾਡੀ ਬੇਨਤੀ ਇਹ ਹੈ ਜੀ ਵੀ ਇਹ ਜਿਹੜੀ ਸਾਨੂੰ ਇੰਨਾ ਕੁ ਹੈਗਾ ਵੀ ਇੱਥੋਂ ਲਾਜ਼ਮੀ ਤੌਰ ਤੇ ਕਿਸੇ ਸਰਕਾਰ ਦੇ ਲੀਡਰ ਦੀ ਸਹਿ ਆ, ਜਿਹੜੀ ਇਹਨੂੰ ਪ੍ਰਸ਼ਾਸਨ ਹਰ ਵਾਰ ਹੀ, ਬਹੁਤ ਵਾਰ ਇਹਦੇ ਮਤਲਬ ਇਹ ਚੌਂਕੀ ਦੇ ਵਿੱਚ ਇਹਦੇ ਮਸਲੇ ਹੋਏ ਆ ਜੀ। ਬਹੁਤ ਵਾਰ ਇਹ ਹੋਇਆ ਜਿਹੜਾ ਇਹ
ਜੀ।
ਬਹੁਤ ਵਾਰ ਹੋਇਆ ਜੀ ਇਹ ਜਿਹੜਾ ਉੱਥੇ ਲੋਕ ਬਸ ਕਹਿ ਕਹਾ ਕੇ ਸਮਝੌਤਾ ਜ਼ਰੂਰ ਕਰਾਇਆ ਜਾਂਦਾ, ਪਰ ਇਹ ਬੰਦਾ ਇਸ ਗੱਲ ਤੋਂ ਬਾਜ਼ ਨਹੀਂ ਆਇਆ ਵੀ ਅੱਗੇ ਵਾਸਤੇ ਬੰਦਾ ਲੜਨੋਂ ਨਹੀਂ ਹਟਿਆ। ਇਸ ਕਰਕੇ ਇਕੱਲੇ ਅਸੀਂ ਨਹੀਂ ਜੀ, ਸਾਡੇ ਪਿੰਡ ਦੇ ਵਿੱਚ ਜੇ ਅਸੀਂ ਫੇਰ ਵੀ ਮੌਕਾ ਮਿਲਿਆ, ਅਸੀਂ ਹੋਰ ਵੀ ਪੀੜਤ ਪਰਿਵਾਰ ਦੋ ਤਿੰਨ ਸਾਡੇ ਕੋਲੇ ਖੜੇ ਨੇ, ਅਸੀਂ ਹੋਰ ਵੀ ਇਸ ਬੰਦੇ ਤੋਂ ਪੀੜਤ ਪਰਿਵਾਰ ਹਾਜ਼ਰ ਕਰ ਸਕਦੇ ਹਾਂ ਜੀ।
ਜੀ, ਇੱਧਰ ਵੀ ਗੱਲਬਾਤ ਕਰਦੇ ਆ। ਇਹ ਕੱਪੜੇ ਕਿਸ ਤਰ੍ਹਾਂ ਪੈਣੇ ਕਿਹੜੇ ਤੁਸੀਂ ਦਿਖਾ ਰਹੇ ਹੋ, ਕੀ ਚੀਜ਼ ਹੈ ਇਹ ਕੱਪੜੇ?
ਇਹ ਹੱਥੋਂ ਪਾਈ ਹੁੰਦਾ ਸੀ ਭਾਈ ਇਹ।
ਇਹ ਪਾਟੇ ਹੋਏ ਦਿਖਾਇਓ, ਪਾਟੇ ਆ ਦਿਖਾਇਓ, ਮਾੜਾ ਦਿਖਾਇਓ, ਪਾਟੇ ਦਿਖਾਓ ਨਾ।
ਇਹ ਥੋੜਾ ਉੱਚਾ ਸੁਣਦਾ ਜੀ।
ਚੱਕ ਕੇ ਵਿਖਾਏ।
ਬਸ ਐਂ ਵਿਖਾ ਦੇ ਵੀ।
ਅੱਛਾ, ਇਹ ਪਾਟੇ ਆ, ਇਹ ਕਿਸ ਤਰ੍ਹਾਂ ਪਾੜ ਕੇ ਭੈਣੇ?
ਇਹ ਭਾਈ ਇਹ ਕੀ ਨਾਂ ਲੈਂਦੇ, ਜਦੋਂ ਨਾ ਇਹਨੂੰ ਅੰਦਰੋਂ ਖਿੱਚਿਆ ਨਾ, ਮੈਂ ਇਹਨੂੰ ਫੜਦੀ ਸੀ ਤੇ ਮੇਰਾ ਮੁੜ ਕੇ ਮੇਰਾ ਗਲਮਾ ਫੜ ਕੇ ਇਹਨੇ ਮੈਨੂੰ ਖਿੱਚਿਆ, ਖਿੱਚਾ ਧੂਈ ਬਾਹਲੀ ਕਰਦਾ ਸੀ ਮੇਰੇ ਨਾਲ ਵੀ।
ਕਿੰਨੇ ਘਰਾਂ ਨਾਲ ਕੀਤੀ ਉਹਨੇ? ਕਿੰਨੇ ਘਰਾਂ ਨਾਲ ਖਿੱਚਾ ਧੂਈ ਕਰੀ ਹੈ? ਕਿੰਨੇ ਘਰਾਂ ਨਾਲ ਲੜਾਈ ਕਰੀ?
ਇਹ ਦੋ ਜਣੇ ਸੀਗੇ ਬਾਈ।
ਅੱਛਾ।
ਹਾਂ।
ਦੋ ਜਣੇ ਸੀ।
ਬੱਬੂ ਸੀਗਾ ਨਾਲ ਉਹਨਾਂ ਦਾ।
ਹੁਣ ਤੁਸੀਂ ਡਰੇ ਹੋਏ ਆ ਪੂਰੇ?
ਪੂਰੇ।
ਹਾਂਜੀ?
ਪੂਰੇ ਡਰੇ।
ਡਰੇ ਹੋਏ ਆ?
ਹਾਂਜੀ।
ਬਾਪੂ, ਕਿਹੜੀ ਗੱਲੋਂ ਲੜਾਈ ਹੋਈ ਸੀ ਤੁਹਾਡੇ ਨਾਲ? ਤੁਹਾਡੇ ਨਾਲ ਵੀ ਹੋਈ ਆ?
ਸਾਡੇ ਨਾਲ ਹੋਈ ਹੈ ਜੀ ਪਹਿਲਾਂ।
ਅੱਛਾ, ਪਹਿਲਾਂ ਤੁਹਾਡੇ ਨਾਲ ਹੋਈ ਆ?
ਹਾਂ ਜੀ, ਪਹਿਲਾਂ ਸਾਡੇ ਨਾਲ ਹੋਈ। ਸਾਡੇ ਮੁੰਡੇ ਦੇ ਇਹਨੇ ਰਾਹ ਦੇ ਵਿੱਚ ਇਹਨੇ ਸੋਟੀਆਂ ਮਾਰੀਆਂ। ਉਹ ਮੋਟਰਸਾਈਕਲ ਤੇ ਜਾਂਦਾ ਸੀ। ਇਹ ਦੋ ਜਣੇ ਸੀ, ਇੱਕ ਨਾ ਉੱਥੋਂ ਦਾ ਸੀਗਾ ਸਲਾਮਾਂ ਦਾ।
ਦੁਲਾਰਾ।
ਹਾਂ, ਬਾਹਰੋਂ ਸੀ ਬੰਦਾ। ਬੰਦਾ ਉਹ ਮਾਰ ਗਿਆ ਇਹਨਾਂ ਦੇ ਸੋਟੀ। ਇਹ ਅਸੀਂ ਕਿ ਜਦੋਂ ਸਾਨੂੰ ਪਤਾ ਲੱਗਿਆ, ਫਿਰ ਲੱਗਿਆ, ਫਿਰ ਅਸੀਂ ਭੱਜੇ ਗਏ, ਪੈਪਾ ਸੀ, ਪੈਪਾ ਮਾਰ ਗਏ।
ਜੀ ਜੀ ਮਾਤਾ ਆਓ, ਤੁਸੀਂ ਵੀ ਦੱਸ ਰਹੇ ਸੀ ਕੀ ਗੱਲਬਾਤ ਹੈ?
ਯਾਦ ਮੁੰਡੇ ਦਾ।
ਮੇਰੇ ਮੁੰਡੇ ਦੀ ਜੀ ਲੜਾਈ ਵੀ ਇਹਦੇ ਚੌਂਕ ਦੇ ਵਿੱਚ ਬੋਲਿਆ ਤੇ ਮੇਰਾ ਤਾਂ ਮੁੰਡਾ ਘਰੋਂ ਉਵੇਂ ਹੀ ਆ ਗਿਆ। ਤਿੰਨ ਮੇਰਾ ਬੱਚਾ ਕਿੰਨਾ ਕੋਲ ਸੋਟੀ ਢੀ ਆਏ ਨਹੀਂ ਸੀ। ਘਰੋਂ ਕਿਧਰੋਂ ਚੱਲ ਕੇ ਆਣ ਕੇ ਤੇ ਮੇਰਾ ਮੁੰਡਾ ਕਹਿੰਦਾ ਵੱਡਾ ਵੀ ਤੁਸੀਂ ਇੱਕ ਥਾਂ ਰਹਿਣਾ, ਤੁਸੀਂ ਲੜਦੇ ਕਾਹਤੋਂ ਆ?
ਹੂੰ ਹੂੰ
ਗਾਲਾਂ ਦੇ ਕੇ ਗੰਦ ਬਕ ਕੇ ਕਹਿੰਦਾ ਤੇ ਘਰੋਂ ਕਾਪਾ ਚੱਕ ਲਿਆਇਆ, ਉਹਦੇ 'ਚ ਜੜਿਆ, ਦੂਜੀ 'ਚ ਪੈਪ 'ਚ ਜੜਿਆ ਕਾਪਾ, ਉਹ ਜੜ ਕੇ ਕਾਪਾ ਆਣ ਕੇ ਤੇ ਮੇਰੇ ਮੁੰਡੇ ਨਾਲ ਲੜਾਈ ਕੀਤੀ ਵੱਡੇ ਨਾਲ। ਇਹ ਤਾਂ ਜੇ ਦੋਵੇਂ ਘਰੇ ਹੀ ਆ, ਕੱਲੇ ਮੇਰੇ ਮੁੰਡੇ ਨੂੰ ਫੜ ਕੇ ਉੱਥੇ ਚੌਂਕ ਦੇ ਵਿੱਚ ਤੇ ਆ ਮੇਰੇ ਮੁੰਡੇ ਦੇ ਸੱਤ ਟਾਂਕੇ ਲੱਗੇ ਵੇ ਆ, ਇੱਕ ਇੱਥੇ ਲੱਗਾ। ਇਸ ਗੱਲ ਦੀ ਨਾ ਚੌਂਕੀ ਵਾਲਿਆਂ ਨੇ, ਨਾ ਮੈਂਬਰਾਂ ਸਰਪੰਚਾਂ ਨੇ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ।
ਚੌਂਕੀ ਗਏ ਸੀ ਤੁਸੀਂ? ਚੌਂਕੀ ਗਏ ਸੀ?
ਗਏ ਸੀ, ਪਰਚਾ ਜੀ ਉੱਥੇ ਪਿਆ ਜੀ ਸਾਡਾ।
ਕੋਈ ਕਾਰਵਾਈ ਨਹੀਂ ਹੋਈ?
ਨਾ।
ਉੱਥੇ ਹੀ ਪਿਆ ਰਹਿ ਗਿਆ ਉਹ?
ਹਾਂ, ਉੱਥੇ ਹੀ ਪਿਆ।
ਕਿੰਨੇ ਦਿਨ ਹੋ ਗਏ ਤੁਹਾਡੇ?
ਸਾਡੇ ਤਾਂ ਇਹਨੂੰ ਹੋ ਗਏ ਆ 2 ਸਾਲ ਵਾਂਗੂ ਹੋ ਗਏ।
2 ਸਾਲ ਹੋ ਗਏ। ਜਦੋਂ ਤੁਸੀਂ ਦਰਖਾਸਤ ਦਿੱਤੇ ਆ, ਪੁਲਿਸ ਪ੍ਰਸ਼ਾਸਨ ਤੁਹਾਡੇ ਘਰੇ ਇੱਕ ਵਾਰੀ ਦੋ ਵਾਰੀ ਗੇੜਾ ਮਾਰਿਆ ਨਹੀਂ ਜਦੋਂ ਦਰਖਾਸਤ ਦਿੱਤੀ?
ਪੁਲਿਸ ਆਉਂਦੀ ਰਹੀ, ਉਹਨਾਂ ਦੇ ਆਉਂਦੀ ਰਹੀ, ਹੱਥ ਨਹੀਂ ਆਇਆ, ਪਿੰਡੋਂ ਨਿਕਲ ਗਿਆ ਸੀ।
ਫਿਰ ਗੇੜੇ ਤਾਂ ਮਾਰਿਆ ਨਾ ਪੁਲਿਸ ਨੇ?
ਗੇੜਾ ਤਾਂ ਮਾਰਿਆ, ਬਾਜੋਂ ਲੈ ਕੇ ਵੀ ਲੈ ਕੇ ਆਏ ਆ, ਪਰ ਕੋਈ ਹੱਥ ਵੀ ਨਹੀਂ ਆਇਆ। ਜੇ ਤਾਕਤ ਹੋਵੇ ਚੌਂਕੀ ਵਾਲਿਆਂ ਦੇ ਵਿੱਚ ਤੇ ਭਲਾ ਕਿਤੋਂ ਭਾਲ ਲਿਆਉਂਦੇ, ਬੁੜੀਆਂ ਚੱਕ ਕੇ ਲੈ ਜਾਂਦੇ।
ਹੂੰ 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 ਹੂੰ
ਹੈਂ, ਪੈਸੇ ਲੈ ਕੇ ਜਦੋਂ ਸਰਕਾਰ ਦੀ ਨਹੀਂ ਇਹਨਾਂ ਨਾਲ ਢਿੱਡ ਭਰਿਆ ਤੇ ਦੂਜੇ ਲੈ ਕੇ ਕਿੱਥੋਂ ਢਿੱਡ ਭਰ ਲੈਣਗੇ? ਉਹਨਾਂ ਦਾ ਤਾਂ ਪੈਸਿਆਂ ਦਾ ਮੁਤਲਕ ਹੈ। ਅਸੀਂ ਭਾਈ ਮੁੰਡੇ ਤੇ ਪੈਸਾ ਲਾਉਂਦੇ ਤੇ ਅਸੀਂ ਇਹਨਾਂ ਨੂੰ ਦਿੰਦੇ।
ਕਿੰਨੇ ਪੈਸੇ ਲੱਗ ਗਏ ਮੁੰਡੇ ਦੇ ਸੱਟਾਂ ਵੱਜੀਆਂ ਸੀ ਤੁਹਾਡੀਆਂ?
ਮੁੰਡੇ ਦਾ ਲੱਗ ਗਿਆ ਸਾਡਾ ਬਾਈ 30,000 ਵਾਂਗੂ ਲੱਗ ਗਿਆ ਸਾਡਾ।
30,000 ਰੁਪਏ ਲੱਗਾ। 30,000 ਗਰੀਬ ਲਈ ਬਹੁਤ ਜ਼ਿਆਦਾ ਹੁੰਦਾ ਹੈ।
ਹਾਂ।
ਬਸਾਂ ਤਾਂ
ਫਿਰ ਸਾਨੂੰ ਚੌਂਕੀ ਵਾਲੇ ਸਾਦੇ ਰਹੇ ਆ ਵੀ ਤੁਹਾਡਾ ਰਾਜੀਨਾਮਾ ਕਰਾ ਦਿੰਨੇ ਆ, 20,000 ਰੁਪਈਆ ਲੈਨੇ ਆ। ਅਸੀਂ ਆਖਿਆ ਅਸੀਂ ਸ਼ਰੀਕਾਂ ਦੇ ਕਾਣੇ ਕਿਉਂ ਹੋਜੇ, ਕਾਹਤੋਂ ਲੱਜੇ ਅਸੀਂ? ਅਸੀਂ ਇਸ ਗੱਲ ਦੇ ਵਿੱਚ ਨਹੀਂ ਆਏ। ਚੌਂਕੀ ਵਾਲਿਆਂ ਨੇ ਉਹਦੇ ਤੇ ਮਿੱਟੀ ਪਾ ਦਿੱਤੀ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਦੂਈ ਇਹ ਵੀ ਕੀ ਗੱਲ ਆ, ਇਹ ਸਰਪੰਚ ਦੇ ਰਾਹੀਂ ਤੇ ਮੈਂਬਰਾਂ ਦੇ ਰਾਹੀਂ।
ਜੀ।
ਹਾਂ, ਹੁਣ ਉੱਥੇ ਖੜ ਕੇ ਚੌਂਕ ਵੇਖੋ ਸਾਡਾ, ਉਹ ਬੁੜੀ ਗੰਦ ਬਕਦੀ ਆ। ਉਹ ਗੰਦ ਬਕਦੀ ਆ ਉਹ ਬੁੜੀ।
ਮਾਤਾ ਜੀ, ਮਾਤਾ ਜੀ।
ਜੀ।
ਦੱਸੋ ਜੀ।
ਇਸ ਦੇ ਸੱਟਾਂ ਵੱਜੀਆਂ ਸੀ?
ਨਹੀਂ, ਉਹ ਵੱਡਾ। ਗੰਦ ਬਕਦੀ ਆ ਉਹ ਬੁੜੀ, ਤੁਹਾਨੂੰ ਦੱਸ ਨਹੀਂ ਸਕਦੇ ਇੰਨੀ ਪੰਚਾਇਤ ਦੇ ਵਿੱਚ।
ਜਦੋਂ ਲੜਾਈ ਹੋਈ ਉਦੋਂ ਹਾਲਾਤ ਕਿਹੋ ਜਿਹੇ ਬਣੇ ਹੋਏ ਸੀ ਵੀ ਕੋਈ ਬੰਦੇ ਦਾ ਭਾਰੀ ਨੁਕਸਾਨ ਹੋ ਸਕਦਾ?
ਅਸੀਂ ਇੱਥੇ ਮੋੜ ਤੇ ਖੜੇ ਸੀਗੇ ਜੀ। ਉਹ ਆ ਕੇ ਬਾਹਰ ਖੜਕਾਉਣ ਲੱਗੇ ਦੋ ਜਣੇ। ਅਸੀਂ ਆ ਕੇ ਛੜਾਇਆ ਜੀ।
ਜੀ, ਤੁਸੀਂ ਵੀ ਵਿੱਚ ਸੀ ਭੈਣੇ ਉਦੋਂ ਜੋ ਲੜਾਈ ਹੋਈ ਆ?
ਹਾਂਜੀ। ਮੇਰੇ ਹਸਬੈਂਡ ਤੇ ਉਹਨਾਂ ਨੇ ਵਾਰਦਾਤ ਕੀਤੀ ਹੈ ਜੀ। ਟੋਕਾ ਉਹਨਾਂ ਦੇ ਕੋਲੇ ਸੀ, ਪੈਪ 'ਚ ਜੜਿਆ ਹੋਇਆ ਸੀ। ਮੈਂ ਹਸਬੈਂਡ ਨੂੰ ਆਪਦੇ ਨੂੰ ਸਿਰਫ ਬੱਚਿਆਂ ਮਾਰੀ ਨੇ ਮੈਂ ਅੰਦਰ ਵਾੜਿਆ। ਮੈਂ ਕਿਹਾ ਨਹੀਂ, ਮੈਂ ਕਿਹਾ ਆਪਾਂ ਇਹ ਕੰਮ ਨਹੀਂ ਕਰਨਾ, ਮੈਂ ਕਿਹਾ।
ਤੁਹਾਡੇ ਸੀ?
ਹਾਂਜੀ।
ਇੱਧਰ ਆਓ।
ਇਹਦਾ ਦੂਜਾ ਹੀਲਾ ਹੋ ਚੱਲਿਆ ਇਹਦੇ ਨਾਲ ਤਾਂ।
ਲੜਾਈ ਦਾ ਕਾਰਨ ਕੀ ਬਣਿਆ, ਕਿਉਂ ਲੜਾਈ ਹੋਈ ਜਿਹੜੀ?
ਕਾਰਨ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਸੀ। ਅਸੀਂ ਇੱਥੇ ਪਿੰਡੋਂ ਆ ਕੇ ਅਸੀਂ ਵੀ ਪੁਲੀ ਤੇ ਖੜ ਗਏ ਸੀਗੇ ਜੀ। ਮੇਰੇ ਚਾਚਾ ਜੀ ਵੀ ਖੜੇ ਸੀ ਇੱਥੋਂ ਸਾਹਮਣੇ ਬੱਕਰੀਆਂ ਚਾਰਦੇ ਆ ਪ੍ਰਭੂ ਸਿੰਘ। ਇੱਥੋਂ ਆ ਕੇ ਇਹਨਾਂ ਦੇ ਬਾਹਰ ਤੋਂ ਆਵਾਜ਼ਾਂ ਮਾਰੀ ਜਾਂਦੇ ਸੀਗੇ। ਅਸੀਂ ਸੋਚਿਆ ਵੀ ਇਹਨਾਂ ਦੀ ਬਣਦੀ ਆਵਾਜ਼ਾਂ ਕਾਹਤੋਂ ਮਾਰੀ ਜਾਂਦੇ। ਮੈਂ ਇਹਨਾਂ ਦੇ ਮੁੰਡੇ ਵੀ ਮੇਰੇ ਨਾਲ ਖੜੇ, ਮੁੰਡਾ ਮੈਂ ਕਿਹਾ ਲੜਨ ਗਿਆ ਜੀ ਮੈਨੂੰ ਲੱਗਦਾ ਇਹ। ਇਹ ਪਿੱਛੇ ਮੋਟਰਸਾਈਕਲ ਇੱਧਰਲੀ ਗਲੀ ਆ ਕੇ ਆਵਾਜ਼ਾਂ ਮਾਰੀਆਂ ਜੀ। ਉਹ ਮੁੰਡੇ ਜੋ ਆਵਾਜ਼ਾਂ ਮਾਰਦੇ ਸੀ, ਉਹਦੀ ਮਾਤਾ ਬਾਹਰ ਆਈ, ਉਹਨੇ ਮਾਤਾ ਨੇ ਕਿਹਾ ਉਹਦਾ ਘਰੇ ਹੈ ਨਹੀਂਗਾ। ਰੱਬੇ ਨੇ ਡਰ ਗਿਆ ਬੱਚਾ ਕਿਵੇਂ ਹੋ ਗਿਆ। ਜਦੋਂ ਮੈਂ ਕਿਹਾ ਘਰੇ ਹੈ ਨਹੀਂ ਕਿਤੇ, ਮੁੜ ਕੇ ਉਹਦੇ ਫਾਦਰ ਸਾਹਿਬ ਆ ਗਏ। ਫਾਦਰ ਸਾਹਿਬ ਨੇ ਪੁੱਛਿਆ ਮੈਨੂੰ ਦੱਸੋ ਤੁਸੀਂ ਕੀ ਗੱਲ ਕਰਨੀ, ਕੀ ਕਹਿਣਾ। ਫਾਦਰ ਸਾਹਿਬ ਕਹਿੰਦੇ ਉਹਨੂੰ ਬਾਹਰ ਕੱਢ, ਬਾਹਰ ਕੱਢ। ਇਹ ਕਹਿੰਦੇ ਤੁਸੀਂ ਮੈਨੂੰ ਦੱਸ ਦਿਓ ਗੱਲ ਕੀ ਹੈ। ਫਿਰ ਇਹਨੂੰ ਧੱਕਾ ਮਾਰਿਆ, ਅੰਦਰ ਬਾਹਰ ਸੜਤਾ। ਫਿਰ ਅੰਦਰੋਂ ਉੱਠ ਕੇ ਬਾਹਰ ਆਇਆ, ਬਾਹਰ ਆ ਕੇ ਫਿਰ ਉਹਨੂੰ ਝੰਜੋਲਣ ਲੱਗ ਗਏ, ਕੁੱਟਣ ਲੱਗ ਗਏ। ਅਸੀਂ ਆਪਦੇ ਬਾਹਰ ਦੇ ਵਿੱਚ ਖੜੇ ਸੀ, ਸਾਡੇ ਸਾਹਮਣੇ ਬਾਹਰ ਤੇ ਲੜਾਈ ਹੋ ਜਾਂਦੀ ਆ। ਅਸੀਂ ਜਾ ਕੇ ਉਹਨੂੰ ਫੜ ਲਿਆ ਸੀ ਕਿ ਕੀ ਪ੍ਰੋਬਲਮ ਆ ਦੱਸੋ, ਇਹ ਗਰੀਬ ਬੰਦੇ ਦੇ ਕਿਉਂ ਧੱਕੇ ਮਾਰ ਰਹੇ ਹੋ ਤੁਸੀਂ ਇਹਨੂੰ? ਸ਼ਰਾਬੀ ਬੰਦਾ ਚਲੋ ਠੀਕ ਆ, ਭਗਤ ਬੰਦਾ, ਪੱਧਰਾ ਵੱਡਾ ਉਮਰ ਦਾ, ਇਹਨੂੰ ਕਿਉਂ ਧੱਕੇ ਮਾਰਦੇ, ਕੀ ਪ੍ਰੋਬਲਮ ਤੁਹਾਨੂੰ? ਤੇ ਇਹ ਮੁੰਡਾ ਕਿਆ ਕਹਿੰਦਾ ਯਾਰ ਤੁਸੀਂ ਦੋ ਤਿੰਨ ਹੀਲਾ ਹੋ ਗਿਆ, ਦੂਜੀ ਗਲੀ ਜਾ ਕੇ ਤੁਸੀਂ ਉਹ ਕਰ ਦਿਆਂਗੇ। ਉਹ ਕਹਿੰਦਾ ਤੁਹਾਡੇ ਜੇ ਉਹ ਹੈਗੀ ਤਾਕਤ ਤਾਂ ਤੁਸੀਂ ਸਾਡੀ ਧੌਂਸ ਬੰਦ ਕਰ ਦਿਓ। ਇਸ ਤਰ੍ਹਾਂ ਹੀ ਕਰਨ ਲੱਗੇ। ਚਲੋ ਅਸੀਂ ਕਹਤਾ ਇਹ ਕਿ ਯਾਰ ਅਸੀਂ ਲੜਨਾ ਚਾਹੁੰਦੇ ਹਾਂ, ਤੁਹਾਡੇ ਘਰ ਦੇ ਵਿੱਚ ਜਾਓ ਵੀਰ ਬਣ ਕੇ, ਸਾਡੇ ਬਾਹਰ ਤੇ ਗਾਲਾਂ ਮੰਦੇ ਨਾ ਕੱਢੋ। ਇੰਨੀ ਗੱਲਾਂ ਹੁੰਦੀਆਂ ਹੁੰਦੀਆਂ ਉਹ ਮੁੰਡਾ ਸਾਥੋਂ ਸੁੱਟ ਕੇ ਉੱਠ ਗਿਆ ਜੀ। ਜਦੋਂ ਸਾਡੇ ਕੋਲ ਉੱਠ ਗਿਆ, ਅਸੀਂ ਕੁਛ ਨਹੀਂ ਕਿਹਾ। ਹੋਰ ਤੇ ਮੁੰਡੇ ਦੇ ਕੱਪੜੇ ਪੈ ਕੇ ਕੱਪੜੇ ਵੀ ਉੱਥੇ ਹੀ ਛੱਡ ਗਿਆ। ਦੋਨੇ ਭੱਜ ਕੇ ਘਰੋਂ ਜਾ ਕੇ ਟੌਗਾ ਲਿਆ, ਪਰਿਵਾਰ ਨੂੰ ਸਾਰੇ ਨੂੰ ਲੈ ਆਇਆ ਜੀ। ਇੱਥੇ ਆ ਕੇ ਮੇਰੇ ਬਾਰ ਦੇ ਵਿੱਚ ਪੂਰੇ ਜ਼ੋਰ ਨਾਲ ਹਮਲਾ ਕਰਨ ਦੀ ਉਹਨੇ ਕੋਸ਼ਿਸ਼ ਕੀਤੀ। ਮੈਨੂੰ ਇਹਨੇ ਪਿੱਛੇ ਕਰ ਲਿਆ ਸਾਰੇ। ਡੈਡੀ ਨੇ ਕਹਤਾ ਆਪਾਂ ਨਹੀਂ ਲੜਨਾ, ਮੇਰੀ ਵਾਈਫ ਨੇ ਕਹਤਾ ਨਹੀਂ ਲੜਨਾ ਜੀ। ਅਸੀਂ ਪਿੱਛੋਂ ਕੇ ਚਲੋ ਠੀਕ ਹੈ, ਸਾਡੇ ਬੱਚੇ ਨਿੱਕੇ ਨਿੱਕੇ ਜੀ, ਜਿਹੜੀ ਗੱਲੋਂ ਅਸੀਂ ਚੁੱਪਾ ਖੂਨ ਖਰਾਬਾ ਦਾ ਕਰਨ ਨੂੰ ਬੰਦਾ ਬੰਦੇ ਤੋਂ ਕੋਈ ਵੀਰੇ ਨਹੀਂ ਹੁੰਦਾ, ਭਾਵੇਂ ਤੜਕੇ ਨੂੰ ਕਰ ਲਾ, ਪਰ ਨਹੀਂ ਅਸੀਂ ਹੱਥ ਜੋੜਦੇ ਹਾਂ ਵੀ ਅਸੀਂ ਨਾ ਖੂਨ ਖਰਾਬਾ ਕਰਨਾ, ਨਾ ਕਿਸੇ ਨਾਲ ਲੜਨਾ ਚਾਹੁੰਦੇ ਹਾਂ। ਸਾਡੇ ਬੱਚੇ ਨਿੱਕੇ ਨਿੱਕੇ, ਆਪਦੇ ਪਰਿਵਾਰ ਦੇ ਵਿੱਚ ਵਧੀਆ ਅਸੀਂ ਉਹ ਕਰਦੇ ਹਾਂ ਜੀ। ਪਰ ਉਹ ਬੰਦਾ ਇੰਨੀ ਕੁ ਧੌਣ ਜਮਾਈ ਬੈਠਾ ਵੀ ਉਹਨੂੰ ਕਿਸੇ ਦਾ ਕੋਈ ਖੌਫ ਨਹੀਂ ਗਈ। ਉਹਨੂੰ ਆਪਦੀ ਮਾਂ ਦਾ ਖੌਫ, ਉਹਦੀ ਮਾਂ ਖੁਦ ਆਪ ਗੜਾਸਾ ਚੱਕ ਕੇ ਆ ਰਹੀ ਆ ਨਾਲ ਉਹਦੇ, ਉਹਨੂੰ ਅੱਗੇ ਲਾ ਰਹੀ ਆ, ਪਿੱਛੇ ਲੱਗਦੀ ਆ। ਉਹਦੇ ਘਰ ਵਾਲੇ ਵੀ ਨਾਲ ਸੀ, ਉਹਦਾ ਭਰਾ ਵੀ ਨਾਲ ਸੀ। ਜਾਣੀ ਕਿ ਉਹਦਾ ਭਰਾ ਸਾਨੂੰ ਮਾੜਾ ਚੰਗਾ ਬੋਲਿਆ ਨਹੀਂ, ਪਰ ਜਾਣੀ ਕਿ ਉਹ ਬੰਦੇ ਨੂੰ ਕੋਈ ਡਰ ਨਹੀਂ ਕਿਸੇ ਦਾ, ਨਾ ਕੋਈ ਪੁਲਿਸ ਦਾ ਡਰ ਆ, ਨਾ ਕਿਸੇ ਕੋਈ ਵੱਡੇ ਛੋਟੇ ਦਾ ਡਰ ਆ, ਨਾ ਕੋਈ ਮੈਂਬਰ ਦਾ, ਕਿਸੇ ਦਾ ਕੋਈ ਖੌਫ ਨਹੀਂ। ਉਹਦੀ ਜੇਲ੍ਹ ਕੱਟਣੀ, ਉਹਦੀ ਮਾਂ ਨੇ ਵੀ ਸਾਡੇ ਸਾਹਮਣੇ ਬਿਆਨ ਕੀਤਾ ਵੀਡੀਓ ਵੀ ਇੱਕ ਅੱਧਾ ਡਿੱਕੇ ਚੜਾ ਕੇ ਜੇਲ੍ਹ ਕੱਟ ਗਏ। ਦੱਸੋ ਜੀ, ਉਹਦਾ ਜੇਲ੍ਹ ਕੱਟਣੇ ਉਹਨਾਂ ਫਿਕਰ ਕੋਈ ਉਹਨਾਂ ਦਾ ਪਾਲੂ, ਸਾਡੇ ਬੱਚੇ ਕੌਣ ਪਾਲੂ ਜੀ?
ਮਾਂ ਕਹਿ ਰਹੀ ਉਹਦੇ ਕਿਹੜਾ ਜਵਾਕ ਰੋਲਦੇ ਆ।
ਉਹ ਆਂਦੀ ਇੱਕ ਅੱਧੇ ਨੂੰ ਡਿੱਕੇ ਚੜਾ ਕੇ ਹੀ ਜਾਈਆਂ ਦੀ। ਨਹੀਂ ਮੇਰੇ ਤਾਂ ਬੰਦੇ ਨੂੰ ਵੀ ਖਤਰਾ, ਸਾਡੇ ਆ ਤਿੰਨਾਂ ਭੈਣ ਭਰਾਵਾਂ ਨੂੰ ਸਾਡੇ ਨੂੰ ਤਾਂ ਖਤਰਾ ਆ। ਮੇਰੇ ਭਰਾ
ਸਾਡੇ ਸਾਰੇ ਪਰਿਵਾਰ ਨੂੰ ਖਤਰਾ ਹੈ।
ਖਤਰਾ ਜਦੋਂ ਸਾਰਿਆਂ
ਮੈਨੂੰ ਕਿਹਾ ਦੂਜੇ ਨੇ
ਬਈ ਉਹ ਆਂਹਦੇ ਜਿੱਥੇ ਵੀ ਸਾਨੂੰ ਟੱਕਰਿਆ, ਉਹ ਆਂਹਦੇ ਜਿੱਥੇ ਵੀ ਟੱਕਰਿਆ ਨਾ, ਆਂਹਦੇ ਇਹਨਾਂ ਦੇ ਕਤਲ ਕਰਨਾ ਤਾਂ ਇੱਕ ਅੱਧੇ ਨੂੰ ਮਾਰਨਾ ਹੀ ਮਾਰਨਾ। ਬਈ ਉਹ ਇਹ ਗੱਲ ਕਹਿੰਦੇ ਆ।
ਮੈਨੂੰ ਕਿਹਾ, ਕਹਿੰਦਾ ਤੂੰ ਤੜਕੇ ਜੈਤੋ ਨਹੀਂ ਜਾਣਾ? ਮੈਂ ਕਿਹਾ ਹਾਂ ਜਾਊਂਗਾ।
ਇਹਨਾਂ ਤੋਂ ਅੱਗੇ ਨਹੀਂ ਕੁਛ ਹੋਇਆ, ਅੱਗੇ ਇੰਨੇ ਵਾਰੀ ਕੁੱਟ ਤੇ ਅਸੀਂ, ਅੱਗੇ ਨਹੀਂ ਕੁਛ ਹੋਇਆ, ਹੁਣ ਇਹ ਕੀ ਕਰ ਦੇਣਗੇ? ਇਹ ਗੱਲ ਕਹਿੰਦੇ।
ਪਹਿਲਾਂ ਵੀ ਲੜਾਈ ਕਰੀ ਉਹਨਾਂ ਨੇ?
ਪਹਿਲਾਂ ਦੋ ਵਾਰੀ
ਬਥੇਰਾ ਕੁੱਟ ਕੁੱਟ ਕੇ ਬੰਦਾ ਮੇਰਾ।
ਦੂਜੀ ਵਾਰ ਤੁਹਾਡੇ ਕਿ ਕਿੰਨੇ ਘਰਾਂ ਨਾਲ ਲੜਾਈ ਹੋਈ ਹੈ ਪਹਿਲਾਂ ਉਹਨਾਂ ਦੀ?
ਘਰਾਂ ਨਾਲ ਲੜਾਈ ਆਪਣੇ ਇੱਥੇ ਤਾਂ ਉਹਨਾਂ ਨਾਲ ਹੀ ਹੋਊਗੀ, ਪੰਜਾਂ ਪੰਜਾਂ ਛੀਆਂ ਘਰਾਂ ਨਾਲ ਹੋਊਗੀ ਜੀ।
ਪੰਜਾਂ ਛੀਆਂ ਨਾਲ ਜਿਹੜੀ ਲੜਾਈ ਹੋਈ ਹੈ, ਉਦੋਂ ਪਹਿਲਾਂ ਪੁਲਿਸ ਨੇ ਕੋਈ ਕਾਰਵਾਈ ਕਰੀ ਉਹਨਾਂ ਤੇ?
ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ, ਇਹਨਾਂ ਨੇ 26 ਦਾ ਪਰਚਾ
ਇਸੇ ਕਰਕੇ ਉਹ ਜਦੋਂ ਕਿ ਡਰਦੇ ਨਹੀਂ ਵੀ ਸਾਡੇ ਤੇ ਕਿਹੜਾ ਪੁਲਿਸ ਨੇ ਕਾਰਵਾਈ ਕਰਨੀ।
ਕੋਈ ਨਹੀਂ ਕਾਰਵਾਈ ਕਰਤੀ, ਕਿਸੇ ਨੇ ਵੀ ਨਹੀਂ ਕੀਤੀ।
ਪਿੰਡ 'ਚ ਹੁਣ ਵੀ ਲੋਕ ਚਰਚਾ ਹੈ ਜੀ, ਪਿੰਡ 'ਚ ਹੁਣ ਵੀ ਲੋਕ ਚਰਚਾ ਚੱਲ ਰਹੀ ਆ ਵੀ ਇਹਨੂੰ ਕਿਹਨੇ ਪੁੱਛਣਾ ਹੈ।
ਬੰਦੇ ਨੂੰ ਵੀ ਖਤਰਾ ਹੈ।
ਝੋਨਿਆਂ ਤੇ ਸਾਡੇ ਕੋਲੇ ਗੱਲਾਂ ਆਉਂਦੀਆਂ, ਰਿਪੋਰਟਾਂ ਆਉਂਦੀਆਂ ਵੀ ਪੁਲਿਸ ਨੇ ਕੁਝ ਨਹੀਂ ਕਰਨਾ। ਇਸ ਕਰਕੇ ਸਾਨੂੰ ਪੂਰਾ ਉਹਦੇ ਤੇ ਬੰਦੇ ਤੋਂ ਸਾਨੂੰ ਡਰ ਹੈ ਜੀ, ਤਾਂ ਕਰਕੇ ਸਾਨੂੰ ਆ ਬੀੜਾ ਚੁੱਕਣਾ ਪਿਆ। ਮੇਰੇ ਘਰ ਉਹ ਦੂਜੀ ਵਾਰੀ ਆ ਗਿਆ ਬਾਹਰ, ਪਹਿਲਾਂ ਵੀ ਕਿਤੇ ਮੁੰਡੇ ਨਾਲ ਬੋਲਿਆ ਵੱਲ ਅਸੀਂ ਜਮਾ ਘਰੇ ਆਉਂਦਾ ਜੀ, ਜਿਹਦੇ ਵੀ ਘਰੇ ਜਾਂਦਾ ਅੰਦਰੋਂ ਇਹ ਬੰਦਾ ਖਿੱਚਿਆ। ਸਾਡੇ ਕੋਲ ਪੂਰੀ ਵੀਡੀਓ ਹੈ ਜੀ, ਪੂਰੀ
ਘਰ ਬਹੁਤ ਪਿੱਛੇ ਹੁੰਦਾ ਜੀ, ਘਰ ਬਹੁਤ ਪਿੱਛੇ ਆ। ਚੱਲ ਦੇਖੋ ਐ ਕਿੰਨੀ ਬਾਰ ਉਹਦੀ ਇੱਥੋਂ ਦੀ ਦੂਰੋਂ ਚੱਲ ਕੇ ਆਉਂਦਾ, ਅਗਲੇ ਘਰੇ ਆਉਂਦਾ ਅਗਲਾ ਹਾਂ ਭਲੀਮਾਨ ਸੋਚਦਾ ਬੰਦਾ, ਭਲੀਮਾਨ ਬੰਦਾ ਨਹੀਂ ਬੋਲਦਾ ਕੋਈ, ਉਹਨਾਂ ਨੂੰ ਖੌਫ ਵੀ ਹੈ ਨਹੀਂ ਕੋਈ, ਤਾਂ ਘਰੇ ਆ ਜਾਂਦੇ ਆ।
ਜੀ। ਘਰੇ
ਹਾਂਜੀ, ਮੇਰਾ ਪੁੱਤ ਬੰਦਾ ਮਾਰ ਕੇ ਆ ਜੇ ਘਰੇ, ਕਹਿੰਦੀ ਮੈਂ ਤਾਂ ਆਪਦੇ ਪੁੱਤ ਨੂੰ ਕਢਾ ਲੂੰਗੀ। ਉਦੋਂ ਤਾਂ ਸਾਰਿਆਂ ਨੂੰ ਵੀਰੇ ਖਤਰਾ, ਹੁਣ ਇਹਨਾਂ ਦਾ ਰਹਿ ਜਾਂਦੇ ਪਾਸੇ ਤੇ ਮੇਰਾ ਤਾਂ ਜਮਾਂ ਹੀ ਚੌਂਕ ਤੇ ਗੰਦ ਵਗਦੀ ਆ ਜਿਹੜਾ
ਅੱਗੇ ਲਾਈ
ਅਸੀਂ ਪੱਤਰਕਾਰ ਜੀ, ਸਰ ਜੀ, ਅਸੀਂ ਤਿੰਨ ਘਰ ਐਸੇ ਖੜੇ ਆ ਵੀ ਜਿਨ੍ਹਾਂ ਦੇ ਘਰੋਂ ਜਾ ਕੇ ਹਮਲਾ ਕੀਤਾ।
ਸੁਣਿਆ ਨਹੀਂ ਜਾਂਦਾ ਜੀ ਗੰਦ।
ਇਹਨਾਂ ਦੇ ਵੀ ਮੁੰਡਾ ਘਰੋਂ ਸੱਦ ਕੇ, ਇਹਨੂੰ ਵੀ ਘਰੋਂ ਖਿੱਚ ਕੇ ਤੇ ਮੇਰੇ ਵੀ ਘਰੇ ਆਇਆ, ਘਰੇ ਜਾਂਦਾ ਜੀ ਸਿੱਧਾ ਉਹ। ਇੱਕ ਤਾਂ ਹੁੰਦਾ ਰਾਹ ਖੇੜੇ ਚ ਬਾਲ ਗਿਆ ਉੱਥੇ ਬਾਹਰ, ਸਿੱਧਾ ਅਗਲੇ ਨੂੰ ਘਰੋਂ ਬੰਦਾ।
ਹੁਣ ਤੁਸੀਂ ਡਰੇ ਹੋਏ ਆ, ਸਹਿਮੇ ਆ ਸਾਰੇ, ਵੀ ਕਦੋਂ ਵੀ ਕੋਈ ਹੋਰ ਘਟਨਾ ਘਟ ਸਕਦੀ ਹੈ।
ਪੂਰੇ
ਬਾਈ ਮੇਰੇ ਖਤਰਾ, ਮੇਰੇ ਬੰਦੇ ਨੂੰ ਵੀ ਖਤਰਾ।
ਪੂਰੇ ਸਹਿਮੇ ਹੋਏ ਜੀ,
ਇਹ ਆਂਦਾ ਮਾਰਨਾ ਹੀ ਮਾਰਨਾ ਆਂਦਾ। ਮੇਰੇ ਆ ਦੋ ਆ, ਮੇਰਾ ਭਰਾ, ਉਹ ਮੇਰਾ ਭਤੀਜਾ, ਇਹਨਾਂ ਨੂੰ ਵੀ ਖਤਰਾ ਹੀ ਖਤਰਾ ਬਾਈ।
ਤੁਹਾਨੂੰ ਸਰ ਜੀ ਇਸ ਕਰਕੇ ਬੁਲਾਇਆ ਕਿ ਸਾਡੇ ਵੀ ਇਹ ਘਰ ਦੇ ਵਿੱਚ ਦੂਜੀ ਵਾਰ ਆ ਗਿਆ ਬੰਦਾ ਇਹ। ਪੁਲਿਸ ਪ੍ਰਸ਼ਾਸਨ ਦਾ ਇਸ ਬੰਦੇ ਨੂੰ ਖੌਫ ਕੋਈ ਨਹੀਂ, ਸਾਨੂੰ ਇਸ ਬੰਦੇ ਤੋਂ ਬਹੁਤ ਜ਼ਿਆਦਾ ਖਤਰਾ ਹੈ। ਜੇ ਅਗਰ ਇਸ ਤੋਂ ਬਾਅਦ ਅਸੀਂ ਪੁਲਿਸ ਦੇ ਵਿੱਚ ਅੱਜ 5 ਦਿਨ ਹੋ ਗਿਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਤੋਂ ਬਾਅਦ ਸਾਡੇ ਕੋਈ ਵੀ ਮਤਲਬ ਨੁਕਸਾਨ ਹੁੰਦਾ ਹੈ ਕਿਸੇ ਵੀ ਬੰਦੇ ਦਾ, ਤਾਂ ਇਹ ਇਸ ਦੀ ਜੀ ਪੁਲਿਸ ਜ਼ਿੰਮੇਵਾਰ ਹੈ, ਜਿਨ੍ਹਾਂ ਨੇ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਕਰੀ। ਸਾਨੂੰ ਹੋਰ ਪੱਤਰਕਾਰ ਨੇ ਕਿਤੇ ਵੀਰ ਨੇ ਰਾਏ ਦਿੱਤੀ ਸੀ ਵੀ ਡੀਐਸਪੀ ਸਾਹਿਬ ਨੂੰ ਮਿਲੋ, ਐਸਐਸਪੀ ਸਾਹਿਬ ਨੂੰ। ਨਹੀਂ ਜੀ, ਮੈਨੂੰ ਲੱਗਦਾ ਵੀ ਐਸਐਸਪੀ ਸਾਹਿਬ ਨੇ ਵੀ ਇਸੇ ਬੰਦੇ ਨੂੰ ਕਹਿਣਾ ਸੀ। ਇਹ ਜਸਵਿੰਦਰ ਹੌਲਦਾਰ ਹੈ ਜਿਹੜਾ, ਇੱਕ ਵਾਰੀ ਮੈਂ ਪਹਿਲਾਂ ਵੀ ਦੇਖਿਆ ਜੀ, ਇਹ ਇਨਸਾਫ ਨਹੀਂ ਦਵਾ ਰਿਹਾ ਕਿਸੇ ਤੋਂ। ਅਸੀਂ ਚਾਹੁੰਦੇ ਵੀ ਕੋਈ ਇਮਾਨਦਾਰ ਅਫਸਰ ਆਵੇ ਤੇ ਜਿਹੜਾ ਇਸ ਬੰਦੇ ਨੂੰ ਥੋੜਾ ਕੁਛ ਨਾ ਕੁਛ ਸੁਧਾਰ ਕਰੇ, ਤਾਂ ਜਿਹੜੇ ਲੋਕਾਂ ਦੇ ਸਹਿਮ ਪਿਆ ਹੋਇਆ, ਸਾਡੇ ਵਰਗੇ ਡਰੇ ਹੋਏ ਨੇ ਕਬੀਲਦਾਰ ਬੰਦੇ, ਤਾਂ ਉਹ ਜੀ ਆਪਦਾ ਕੋਈ ਸੌਖੀ ਰੋਟੀ ਖਾ ਲੇ।
ਇਸ ਵਕਤ ਪਰਿਵਾਰ, ਪੰਜ ਪਰਿਵਾਰ ਇਹ ਡਰੇ ਤੇ ਸਹਿਮੇ ਹੋਏ ਆ। ਇਹ ਕਹਿੰਦੇ ਪੁਲਿਸ ਪ੍ਰਸ਼ਾਸਨ ਸਾਡੀ ਕੋਈ ਇਹ ਗੱਲ ਨਹੀਂ ਸੁਣਦਾ। ਜੇਕਰ ਸਾਡਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਕੱਲ ਨੂੰ ਫਿਰ ਇਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗਾ, ਕਿਉਂਕਿ ਪੁਲਿਸ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ। ਤੇ ਹੁਣ ਆਪਾਂ ਪੁਲਿਸ ਪ੍ਰਸ਼ਾਸਨ ਦਾ ਵੀ ਪੱਖ ਲਵਾਂਗੇ, ਉਹਨਾਂ ਤੋਂ ਵੀ ਪੁੱਛਾਂਗੇ ਵੀ ਇਹ ਇਹਨਾਂ ਦੀ ਜਿਹੜੀ ਕਾਰਵਾਈ ਹੈ ਕਿਉਂ ਨਹੀਂ ਕਰ ਰਿਹਾ, ਇੰਨੀ ਢਿੱਲੀ ਕਾਰਵਾਈ ਕਿਉਂ ਚੱਲ ਰਹੀ ਹੈ। ਤੇ ਚੌਂਕੀ ਇੰਚਾਰਜ ਨਾਲ ਵੀ ਗੱਲਬਾਤ ਕਰਾਂਗੇ ਆਪਾਂ। ਚੌਂਕੀ ਇੰਚਾਰਜ ਨਾਲ ਗੱਲ ਹੋ ਰਹੀ ਜਸਵਿੰਦਰ ਸਿੰਘ ਨਾਲ ਮੇਰੀ ਜੀ?
ਹਾਂਜੀ ਹਾਂਜੀ।
ਪੱਤਰਕਾਰ ਅਵਤਾਰ ਸਿੰਘ ਬੋਲਦਾ ਜੀ, SACH DI PADTAL ਤੋਂ ਜੀ। ਇੱਕ 13 ਤਰੀਕ ਦੀ ਇੱਥੇ ਘਟਨਾ ਘਟੀ ਸੀ ਕਲੋਨੀਆਂ ਦੇ ਵਿੱਚ ਸਰ ਜੀ।
13 ਤਰੀਕ ਦੀ?
ਹਾਂਜੀ, ਲੜਾਈ ਹੋਈ ਸੀ।
ਮਿਤੀ 13/6/25 ਨੂੰ, ਹਾਂਜੀ।
ਤੇ ਉਹ ਕਹਿੰਦੇ ਅਸੀਂ ਦਰਖਾਸਤ ਦਿੱਤੀ ਹੈ, 9 ਵਜੇ ਲੜਾਈ ਹੁੰਦੀ ਹੈ ਰਾਤ ਨੂੰ, ਅਸੀਂ 10 ਵਜੇ ਚੌਂਕੀ 'ਚ ਜਾਂਦੇ ਹਾਂ। ਉਸ ਵਕਤ ਚਲੋ ਰਾਤ ਨੂੰ ਮੁਲਾਜ਼ਮ ਨਹੀਂ ਹੋਣੇ, ਸੁਬਾਹ ਵੀ ਕੋਈ ਕਾਰਵਾਈ ਨਹੀਂ ਹੋਈ। ਅੱਜ 5 ਦਿਨ ਹੋ ਗਏ, ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕਰੀ। ਪਰ
ਸ਼੍ਰੀਮਾਨ ਜੀ, ਪਰਸੋਂ ਬੰਦੇ ਆਏ ਆ, ਬੈਠੇ ਰਹੇ ਆ, ਦੂਜੀ ਪਾਰਟੀ ਨਹੀਂ ਆਈ।
ਜੀ।
ਕੱਲ ਦਾ ਵੀ ਟਾਈਮ ਦਿੱਤਾ ਸੀ 4 ਵਜੇ ਦਾ ਪ੍ਰਧਾਨ ਜੀ ਨੂੰ, ਕਾਮਰੇਡ ਜੀ ਨੂੰ।
ਜੀ।
ਨਹੀਂ ਆਏਗੇ।
ਸਰ ਜੀ, ਉਹ ਕਹਿੰਦੇ ਵੀ ਪੁਲਿਸ ਪ੍ਰਸ਼ਾਸਨ ਦੁਪਹਿਰੇ ਆਉਂਦੀ ਆ, ਆਉਂਦਾ ਜਾਂ 12 ਵਜੇ ਤੋਂ ਬਾਅਦ ਮਾਰਦਾ ਗੇੜਾ, ਜਿਵੇਂ ਹੁਣ ਤੜਕੇ ਆ ਸੁਬਾਹ ਫੜੋ ਉਹਨਾਂ ਨੂੰ ਜਾਂ ਸ਼ਾਮ ਨੂੰ ਫੜੋ।
ਨਹੀਂ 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 ਪੱਤਰਕਾਰ ਸਾਹਿਬ, ਜਦੋਂ ਬੰਦੇ ਆਪਾਂ ਇੱਥੇ ਲੈ ਆਉਂਦੇ ਆ, ਟਾਈਮ ਦੇਤਾ ਹਨਾ ਕਾਮਰੇਡ ਨੂੰ ਆਪਣੇ ਨੂੰ ਪ੍ਰਧਾਨ ਜੀ ਨੂੰ, ਭਾਈ ਤੁਸੀਂ 4 ਵਜੇ ਹਰ ਹਾਲਤ ਆ ਜਾਓ, ਕੋਈ ਨਹੀਂ ਆਇਆ ਬਾਈ ਜੀ।
ਜੀ, ਨਹੀਂ, ਬੰਦੇ ਫੜ ਲੈਂਦੇ ਸੀ ਸਰ ਜੀ?
ਹੋਰ ਬੰਦੇ 2 ਦਿਨ ਬੈਠੇ ਰਹੇ ਮੇਰੇ ਕੋਲ ਇੱਥੇ, ਹੁਣ ਬਾਹਰ ਟਾਈਮ ਮੈਂ ਬਿਠਾ ਨਹੀਂ ਸਕਦਾ।
ਅੱਛਾ, ਫੜ ਲੈਂਦੇ ਨਹੀਂ, ਇਹ ਤਾਂ ਕਹਿ ਰਹੇ ਸੀ ਨਾ ਵੀ ਪੁਲਿਸ ਪ੍ਰਸ਼ਾਸਨ ਨੇ ਬੰਦੇ ਫੜੇ ਹੀ ਨਹੀਂ।
ਬਿਨਾਂ ਵਜ੍ਹਾ ਤੋਂ। ਨਹੀਂ ਨਹੀਂ ਨਹੀਂ, ਵੇਖੋ ਮੈਂ 3 ਵਾਰੀ ਮੈਂ ਆਪ ਵੀ ਜਾ ਕੇ ਆਇਆ ਘਰੇ, ਮੈਨੂੰ ਕੋਈ ਨਹੀਂ ਮਿਲਿਆ। ਚਲੋ ਉਸ ਤੋਂ ਬਾਅਦ ਮੋਹਤਵਰ ਬੰਦੇ ਪੇਸ਼ ਕਰ ਦਿੰਦੇ ਆ।
ਹੂੰ ਹੂੰ
ਸਰਪੰਚ, ਮੈਂਬਰ ਜਾਂ ਕੋਈ ਵੀ ਆ ਤੁਹਾਡੇ ਵਰਗੇ ਮੋਹਤਵਰ ਬੰਦਾ, ਅਗਲਾ ਕਹਿੰਦਾ ਜੀ ਮੈਂ ਕਰਾ ਦੇਣਾ ਪੇਸ਼।
ਜੀ ਜੀ।
ਬੰਦੇ ਇੱਥੇ ਆ ਗਏ, ਦੂਜੀ ਪਾਰਟੀ ਜਮਾ ਨਹੀਂ ਆਈ।
ਅੱਛਾ, ਜਿਨ੍ਹਾਂ ਨੇ ਦਰਖਾਸਤ ਦਿੱਤੀ ਸੀ ਉਹ ਬੰਦੇ ਆਪ ਨਹੀਂ ਆਏ?
ਹਾਂਜੀ
ਜੀ।
ਹੁਣ ਦੱਸੋ, ਆਪਾਂ 4 ਵਜੇ ਦਾ ਰੱਖ ਲੈਂਦੇ ਆ, ਠੀਕ ਹੈ ਨਾ? ਬੰਦੇ ਮੇਰੇ ਕੋਲੇ ਉਦੋਂ ਪਹਿਲਾਂ ਆ ਜਾਣਗੇ 2 ਘੰਟੇ। 4 ਵਜੇ ਮੈਨੂੰ ਉਹਨਾਂ ਦੇ ਖਿਲਾਫ ਸਬੂਤ ਗਵਾਹ ਪੇਸ਼ ਕਰ ਦੇਣ, ਆਪਾਂ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਦਿੰਦੇ ਆ।
ਚਲੋ ਜੀ, ਕਰਾਓ ਇਹਨਾਂ ਦਾ। ਇਹ ਡਰੇ ਤੇ ਸਹਿਮੇ ਹੋਏ ਆ ਹੁਣ, ਇਹ ਕਹਿੰਦੇ ਹਮਲਾ ਸਾਡੇ ਤੇ ਦੂਜੀ ਵਾਰ ਹੋ ਗਿਆ।
ਸ਼੍ਰੀਮਾਨ ਜੀ, ਮੈਂ ਤਾਂ ਤੁਹਾਨੂੰ ਕਹੀ ਜਾਂਦਾ ਵੀ 4 ਵਜੇ ਆ ਜਾਣ, ਮੈਂ ਉਦੋਂ ਪਹਿਲਾਂ ਬੁਲਾ ਲਊ ਬੰਦੇ।
ਚਲੋ ਤੁਸੀਂ ਉਹਨਾਂ ਨਾਲ ਰਾਬਤਾ ਕਰ ਲਓ ਜੀ, ਮੈਂ ਖਬਰ ਕਰਨ ਗਿਆ ਸੀ, ਖਬਰ ਕਰੀ ਹੈ ਉਹਨਾਂ ਦੀ ਇਸ ਵਕਤ।
ਠੀਕ।
ਤੁਹਾਡਾ ਇਹਦੇ ਚ ਪੱਖ ਲੈਣਾ ਸੀ ਮੈਂ ਵੀ ਚੌਂਕੀ ਇੰਚਾਰਜ ਨਾਲ ਗੱਲ ਕਰਕੇ।
ਜੀ।
ਓਕੇ ਸਰ ਜੀ, ਸੁਰਿੰਦਰ ਸਿੰਘ ਜੀ।
ਮੈਂ 2 ਵਾਰੀ ਬੁਲਾ ਲਏ ਜੀ, ਹੁਣ ਆਪਣੀ ਦੂਜੀ ਪਾਰਟੀ ਆ ਨਹੀਂ ਰਹੀ। ਹੁਣ ਬਿਨਾਂ ਵਜ੍ਹਾ ਮੈਂ ਬੰਦਿਆਂ ਨੂੰ ਬਾਹਰ ਨਹੀਂ ਬਿਠਾ ਸਕਦਾ ਹੁਣ।
ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ।
ਓਕੇ ਓਕੇ
ਓਕੇ, ਧੰਨਵਾਦ, ਸ਼ੁਕਰੀਆ ਜੀ। ਚੌਂਕੀ ਇੰਚਾਰਜ ਜਸਵਿੰਦਰ ਸਿੰਘ ਜੀ ਨਾਲ ਗੱਲ ਹੋਈ ਆ ਹੁਣ, ਉਹ ਕਹਿੰਦੇ ਵੀ ਅਸੀਂ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਫੜ ਲਿਆਂਦਾ, 2 ਦਿਨ ਭਾਈ ਰੱਖਿਆ, ਠੀਕ ਹੈ, ਤੇ ਤੁਹਾਡੇ ਵੱਲੋਂ ਕੋਈ ਬੰਦਾ ਨਹੀਂ ਪਹੁੰਚਿਆ। ਤੁਹਾਨੂੰ ਫੋਨ ਵੀ ਲਾਇਆ ਗਿਆ ਵੀ ਤੁਸੀਂ ਆਓ, ਮੋਹਤਬਾਰ ਵਿਅਕਤੀ ਲੈ ਕੇ ਕੋਈ ਆਪਾਂ ਗੱਲਬਾਤ ਕਰੀਏ, ਕਿਸੇ ਟਿਕਾਣੇ ਲਾਈਏ, ਤੇ ਤੁਸੀਂ ਪਹੁੰਚੇ ਨਹੀਂ ਉੱਥੇ।
ਨਹੀਂ ਜੀ, ਇਹ ਜਸਵਿੰਦਰ ਇਹ ਐਸਆਈ ਬਿਲਕੁਲ ਝੂਠ ਬੋਲਦਾ ਜੀ। ਮੇਰੇ ਫੋਨ ਤੇ ਉਹਦੀ ਕਾਲ ਕੱਢ ਲਏ ਉਹ ਵੀ ਮੈਂ ਕਾਲ ਕੀਤੀ ਹੈ, ਮੇਰਾ ਨੰਬਰ ਲਿਖਿਆ ਵਾ ਉੱਥੇ। ਇਹ ਦੋ ਤਰ੍ਹਾਂ ਵੱਲੋਂ ਦਰਖਾਸਤ ਹੈ ਜੀ, ਜਿਹੜੀ ਦੂਜੀ ਤੇ ਰਹਿੰਦੀ ਵੱਖਰੀ ਹੈ, ਸਾਡੀ ਵੱਖਰੀ ਹੈ। ਇਹ ਹੋ ਸਕਦਾ ਜੀ ਉਹਨਾਂ ਦੇ ਲੜਕੇ ਨੂੰ ਕਰਿਆ ਹੋਵੇ, ਇਹਨਾਂ ਦਾ ਲੜਕਾ ਤਾਂ ਵਿਚਾਰਾ ਦੁੱਧ ਦੇ ਸੈਲਰ ਚਲਾ ਗਿਆ ਦੂਜੇ ਦਿਨ ਹੀ, ਉਹ ਤਾਂ ਪਹਿਲਾਂ ਹੀ ਡਰ ਰਿਹਾ। ਪਰ ਜਸਵਿੰਦਰ ਸਿੰਘ ਦੇ 2 ਦਿਨ ਆਏ ਆ ਜੀ, ਸਾਡੇ ਕੋਲੇ ਕੋਈ ਮੋਹਤਵਰ ਬੰਦਾ ਨਹੀਂ ਪਹੁੰਚਿਆ, ਕੋਈ ਉਹਨਾਂ ਦਾ ਪੱਖੀ ਨਹੀਂ ਪਹੁੰਚਿਆ ਜਾਂ ਸਾਡੇ ਕੋਲੇ ਬੰਦਾ ਨਹੀਂ ਪਹੁੰਚਿਆ ਕੋਈ ਵੀ ਭਾਈ ਆ ਜਾਓ, ਉਹ ਥਾਣੇ ਬੈਠੇ ਆ ਤੇ ਤੁਸੀਂ ਆ ਜਾਓ ਤੇ ਤੁਸੀਂ ਆਪਾਂ ਉੱਥੇ ਆਪਦਾ ਪੱਖ ਰੱਖੋ। ਇਹ ਬਿਲਕੁਲ ਝੂਠ ਬੋਲਦੇ ਜੀ ਇਹ। ਸਾਡੇ ਕੋਲੇ ਬਿਲਕੁਲ ਕਾਲ ਹੀ ਹੈ, ਮੈਂ ਦਾਅਵੇ ਨਾਲ ਤੁਹਾਡੇ ਕਹਿਣਾ ਮੀਡੀਆ ਦੇ ਸਾਹਮਣੇ ਵੀ ਇਹਨਾਂ ਦੀ ਵੀ ਮੇਰੇ ਫੋਨ ਤੇ ਕਾਲ ਆਈ ਹੋਵੇ ਵੀ ਆਹ ਤੁਹਾਡੇ ਬੰਦੇ ਫੜੇ ਹੋਏ ਆ ਜਾਂ ਤੁਹਾਡੇ ਬੰਦੇ ਅਸੀਂ ਬੁਲਾਏ ਆ, ਭਾਈ ਤੁਸੀਂ ਵੀ ਆਪਦਾ ਪੱਖ ਰੱਖੋ, ਆਪਦਾ ਪੱਖ ਸੁਣਾਓ। ਦੂਜੀ ਗੱਲ, ਅਸੀਂ ਇਹਨੂੰ ਇਹ ਕਿਹਾ ਸੀ ਜੀ ਤੂੰ ਤਫਤੀਸ਼ ਕਰ ਪੂਰੀ ਵੀ ਬੰਦਾ ਕਿੱਥੋਂ ਚੱਲ ਕੇ ਆਉਂਦਾ, ਕਿੱਥੇ ਆ ਕੇ ਲੜਦਾ, ਕੋਈ ਵੀ ਮੌਕਾ ਨਹੀਂ ਉਹ ਦੇਖਣਾ। ਜੋ ਆ ਕੇ ਇਹਨਾਂ ਦੇ ਮੁੜ ਜਾਂਦੇ ਸੀ ਗੇੜਾ ਲਾ ਕੇ, ਮੇਰੇ ਘਰ ਤੱਕ ਨੇ ਆ ਕੇ ਪੁੱਛਿਆ ਵੀ ਜਸਪਾਲ ਦੱਸ ਤੇਰਾ ਪੱਖ ਕੀ ਹੈ, ਲੜਾਈ ਕਿੱਥੇ ਹੋਈ ਹੈ, ਝਗੜਾ ਕਿੱਥੇ ਹੋਇਆ, ਕਿਸ ਗੱਲ ਤੋਂ ਹੋਇਆ। ਮੇਰੇ ਕੋਲੇ ਪੂਰੀ ਵੀਡੀਓ ਹੈ ਜੀ ਜਿਹਦੇ ਵਿੱਚ 1% ਵੀ ਨਹੀਂ ਤੁਸੀਂ ਕਹਿ ਸਕਦੇ ਸਾਨੂੰ ਵੀ ਇੱਥੇ ਗਲਤ ਹੈ ਇਹ ਬੰਦੇ। ਅਸੀਂ ਜੇ ਤੁਸੀਂ ਗਲਤ ਪਾ ਦਿਓ, ਅਸੀਂ ਜੋ ਸਜ਼ਾ ਦਿਓਗੇ ਅਸੀਂ ਸਜ਼ਾ ਲਵਾਂਗੇ, ਪਰ ਇਹ ਪ੍ਰਸ਼ਾਸਨ ਜਸਵਿੰਦਰ ASI ਬਿਲਕੁਲ ਝੂਠ ਬੋਲਦਾ ਜੀ।
ਜੀ।